ਉਤਸ਼ਾਹ ਦੇ ਨਾਲ ਸਾਨੂੰ ਟਾਈਮ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ 3 ਅੱਸੂ ਸ਼ਹਿਨਸ਼ਾਹੀ ਸੰਮਤ 2, ਰਾਮ ਧਾਮ ਮੰਦਰ, ਅੰਮ੍ਰਿਤਸਰ ਸ਼ਹਿਰ। ਆਓ ਬੜੇ ਪਿਆਰ ਨਾਲ ਪੜ੍ਹੀਏ, ਸੁਣੀਏ ਤੇ ਵਿਚਾਰੀਏ। ਭਾਰਤ ਸੰਤ ਸਰਬ ਸਮਾਜ ਕਰੋ ਪ੍ਰਣ, ਅੰਤਰ ਆਤਮ ਧਿਆਨ ਲਗਾਈਆ। ਓਟ ਰਖ ਸ਼੍ਰੀ ਭਗਵਨ ਚਰਨ, ਨਮਸਤੇ ਡੰਡਾਵਤ ਬੰਦਨਾ ਕਰਕੇ ਸੀਸ ਝੁਕਾਈਆ। ਓਟ ਕਿਹਦੀ ਰੱਖਣੀ ਆ? ਉਸ ਭਗਵਾਨ ਦੀ, ਉਹਦੇ ਚਰਨਾਂ ਦੀ। ਝਗੜਾ ਮੁਕਾ ਕੇ ਦੀਨ ਮਜ਼ਹਬ ਜਾਤ ਪਾਤ ਵਰਨ ਬਰਨ, ਸੰਗਠਨ ਇੱਕੋ ਲੈਣਾ ਜਣਾਈਆ। ਇੱਥੇ ਭਗਵਾਨ ਨੇ ਪੱਕੀ ਹਦਾਇਤ ਕੀਤੀ ਹੈ ਕਿ ਸਾਨੂੰ ਜਿਹੜਾ ਜਾਤ ਪਾਤ ਵਰਨ ਬਰਨ ਦਾ ਝਗੜਾ ਜਿਹੜਾ ਉਹ ਮਿਟਾਉਣਾ। ਸੰਗਠਨ ਇੱਕੋ ਕਿਉਂ ਆ? ਕਿਉਂਕਿ ਮਾਨਵ ਜਾਤੀ ਸਾਰੀ ਇੱਕ ਹੀ ਹੈ। ਪਰਮਾਤਮਾ ਨੇ ਦੋ ਹੀ ਜਾਤਾਂ ਬਣਾਈਆਂ ਸੀ, ਇੱਕ ਮਰਦ ਤੇ ਇੱਕ ਔਰਤ। ਹਰ ਜੀਵ ਦੇ ਵਿੱਚ, ਹਰ ਪ੍ਰਾਣੀ ਦੇ ਵਿੱਚ, ਹਰ ਜੀਵ ਜੰਤੂ ਦੇ ਵਿੱਚ ਮੇਲ ਤੇ ਫੀਮੇਲ ਉਹਨੇ ਦੋ ਹੀ ਪੈਦਾ ਕੀਤੇ ਸੀ। ਬਾਕੀ ਜਿਹੜਾ ਇਹ ਜਾਤ ਪਾਤ ਦੀਨ ਮਜ਼ਹਬ ਹੈ, ਉਹ ਸਾਰਾ ਸਾਡੀ ਆਪਣੀ ਕ੍ਰੀਏਸ਼ਨ, ਉਹ ਸਮਾਜ ਨੇ ਆਪ ਹੀ ਕੀਤੀ ਹੈ, ਜਿਹੜੀ ਕਿ ਹਜ਼ੂਰ ਸ਼ਹਿਨਸ਼ਾਹੀ ਇਹਨੂੰ ਖਤਮ ਕਰਨ ਵਾਸਤੇ ਕਹਿ ਰਹੇ।
ਝਗੜਾ ਮੁਕਾ ਕੇ ਦੀਨ ਮਜ਼ਹਬ ਜਾਤ ਪਾਤ ਵਰਨ ਬਰਨ, ਸੰਗਠਨ ਇੱਕੋ ਲੈਣਾ ਜਣਾਈਆ। ਗਊ ਮਾਤਾ ਨਹੀਂ ਦੇਣੀ ਮਰਨ। ਜੀਵ ਹੱਤਿਆ ਨਹੀਂ ਕਰਨੀ, ਕਿਉਂਕਿ ਵਾਸ ਉਹਨਾਂ ਵਿੱਚ ਵੀ ਪਰਮਾਤਮਾ ਦਾ ਹੈ, ਉਹ ਵੀ ਉਸੇ ਦੇ ਜੀਵ ਨੇ। ਗਊ ਮਾਤਾ ਨਹੀਂ ਦੇਣੀ ਮਰਨ, ਮਰਨ ਵਰਤ ਰੱਖ ਕੇ ਲੈਣਾ ਬਚਾਈਆ। ਜਿਸ ਦੀ ਸੇਵਾ ਵਿੱਚ ਸਫਲਾ ਹੋਵੇ ਜਨਮ, ਜਨਮ ਕਰਮ ਮਿਲੇ ਵਡਿਆਈਆ। ਤੇਨ ਰੱਖਿਆ ਕਰਨੀ ਸਭ ਦਾ ਧਰਮ, ਸਤ ਧਰਮ ਦੈ ਸਮਝਾਈਆ। ਸਤ ਧਰਮ ਇਹੋ ਹੀ ਸਮਝਾ ਰਿਹਾ। ਜਿਹੜਾ ਵੀ ਜੀਵ ਪ੍ਰਾਣੀ ਆ, ਉਹਦੀ ਅਸੀਂ ਰੱਖਿਆ ਕਰਨੀ, ਉਹਦੀ ਹੱਤਿਆ ਨਹੀਂ ਕਰਨੀ। ਪ੍ਰੇਮ ਪਿਆਰ ਅੰਦਰ ਸੰਤ ਸੱਜਣ ਅੰਤਰ ਅੰਤਰ, ਇੱਕ ਦੂਜੇ ਦਾ ਸੱਚਾ ਲੜ ਫੜਨ। ਵੇਲੇ ਵਕਤ ਨਾ ਹੋਏ ਕੋਈ ਜੁਦਾਈਆ। ਮੰਜ਼ਲ ਉਸ ਅਗੰਮੀ ਚੜ੍ਹਨ, ਜਿਸ ਮਾਰਗ ਦਾ ਦਾਤਾ ਬੇਪਰਵਾਹੀਆ। ਮੰਜ਼ਲ ਕਿਹਦੀ ਚੜ੍ਹਨੀ ਆ? ਉਸ ਦਾਤਾ ਦੀ, ਜਿਹੜਾ ਬੇਪਰਵਾਹ ਹੈ। ਜਗਤ ਹਕੂਮਤਾਂ ਕੀ ਕਰਨ, ਸੰਤ ਸੁਹੇਲੇ ਜਿੱਥੇ ਪ੍ਰਭ ਦਾ ਬੈਠੇ ਧਿਆਨ ਲਗਾਈਆ। ਆਪਣੀ ਕਰਨੀ ਤੋਂ ਆਪੇ ਹਰਨ, ਸਿਰ ਸਕੇ ਨਾ ਕੋਈ ਉਠਾਈਆ। ਜੁਗਤੀ ਭਗਤੀ ਅੰਦਰ ਪ੍ਰਭ ਦਾ ਭਾਣਾ ਜਰਨ, ਸ਼ਕਤੀ ਅੰਦਰ ਇੱਕੋ ਨਜ਼ਰੀ ਆਈਆ। ਇੱਕੋ ਸ਼ਕਤੀ ਕਿਹਦੀ ਆ ਉਹਦੀ? ਭਗਵਾਨ ਦੀ, ਅਕਾਲ। ਆਦਿ ਜੁਗਾਦਿ ਜੁਗ ਚੌਕੜੀ, ਨਿਤ ਨਵਿਤ ਪਾਰ ਬ੍ਰਹਮ, ਪਤ ਪਰਮੇਸ਼ਰ ਕਰਨੀ ਕਰਨ। ਮਾਲਕ ਦਾਤਾ ਇਕ ਅਖਵਾਈਆ। ਆਦਿ ਜੁਗਾਦਿ, ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹੀ ਇੱਕੋ ਹੀ ਭਗਵਾਨ ਹੈ ਤੇ ਇੱਕੇ ਨੇ ਰਹਿਣਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸੰਤ ਸਹੇਲੇ ਲੈ ਉਠਾਈਆ, ਗਊ ਮਾਤਾ ਰਹੀ ਰੋ, ਨੇਤਰ ਨੈਣਾ ਨੀਰ ਵਹਾਈਆ। ਪੁਰਖ ਅਬਿਨਾਸ਼ੀ ਘਟ ਨਿਵਾਸੀ, ਚਾਰ ਕੁੰਟ ਦਹਿ ਦਿਸ਼ਾ, ਨੌ ਖੰਡ ਪ੍ਰਿਥਮੀ ਸੱਤ ਦੀਪ ਮੈਨੂੰ ਰਹਿ ਕੋ। ਸ਼ਰਾ ਛੁਰੀ ਜਗਤ ਕਸਾਈ ਰਹਿ ਉਠਾਈਆ। ਬਿਨਾਂ ਕਸੂਰ ਤੋਂ ਮੇਰੇ ਨਾਲ ਕਰਨ ਧਰੋਹ। ਉਹ ਵੀ ਤੇ ਪਰਮਾਤਮਾ ਦਾ ਬਣਾਇਆ ਹੋਇਆ ਜੀ, ਕੋਈ ਕਸੂਰ ਨਹੀਂ ਹੈ। ਸਾਨੂੰ ਉਹ ਦੁੱਧ ਵੀ ਦੇ ਰਹੀ, ਸਾਨੂੰ ਬੱਚੇ ਵੀ ਪਾਲ ਰਹੀ ਆ, ਤੇ ਅੰਤ ਨੂੰ ਛੁਰੀ ਕਰਕੇ ਵੱਢ ਵੀ ਦਿੱਤਾ ਜਾਂਦਾ। ਬਿਨਾਂ ਕਸੂਰ ਤੋਂ ਮੇਰੇ ਨਾਲ ਕਰਨ ਧਰੋਹ, ਧਰਤ ਧਵਲ ਧੌਲ ਥੱਲੇ ਰੋਵੇ ਮਾਰੇ ਧਾਈਆ। ਭਗਵਨ ਤੇਰੇ ਨਾਲ ਮੇਰਾ ਸੱਚਾ ਮੋਹ, ਮੁਹੱਬਤ ਬੰਸਰੀ ਵਾਲੇ ਕਨ੍ਹਈਆ ਤੇਰੇ ਨਾਲ ਰਖਾਈਆ। ਕਲਯੁਗ ਦੀਨ ਦੁਨੀ ਦੇਵੇ ਨਾ ਕੋਈ ਢੋਅ, ਸਹਾਰਾ ਨਜ਼ਰ ਕੋਈ ਨਾ ਆਈਆ। ਦ੍ਰਿਸ਼ਟੀ ਸ੍ਰਿਸ਼ਟੀ ਦੀ ਕੀਤੀ ਨਿਰਮੋਹ, ਮੁਹੱਬਤ ਹਕੀਕਤ ਹੱਕ ਨਾ ਕੋਈ ਦ੍ਰਿੜਾਈਆ। ਕਿਰਪਾ ਕਰਕੇ ਸਾਡੇ ਸੰਤਾਂ ਅੰਦਰ ਤੂੰ ਕੀਤੀ ਲੋ। ਗਿਆਨ ਧਿਆਨ ਦਿੱਤਾ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮੇਰਾ ਲੇਖਾ ਦੇ ਮੁਕਾਈਆ। ਇਹ ਗਊ ਵੀ ਅਕਾਲ ਪੁਰਖ ਅੱਗੇ ਫਰਿਆਦ ਕਰ ਰਹੀ ਹੈ ਕਿ ਐ ਪਰਮਾਤਮਾ, ਮੇਰੀ ਵੀ ਰੱਖਿਆ ਕਰ।
ਗਊ ਕਹੇ ਮੈਨੂੰ ਮਾਰਨ ਲੱਗਾ ਜੱਗ, ਵੈਰੀ ਘਰ ਘਰ ਨਜ਼ਰੀ ਆਈਆ। ਸਮਰੱਥ ਸੁਆਮੀ ਅੰਤਰਜਾਮੀ, ਜਿਸ ਵੇਲੇ ਛੁਰੀ ਰੱਖਦੇ ਮੇਰੀ ਉੱਪਰ ਸਾਰਗ। ਸ਼ਾਹ ਪਾਤਸ਼ਾਹ ਤੇਰਾ ਧਿਆਨ ਲਗਾਈਆ। ਉਦੋਂ ਉਹਨੂੰ ਯਾਦ ਕਰਦੀ। ਚਾਰ ਕੁੰਟ ਦਹਿ ਦਿਸ਼ਾ, ਉੱਤਰ ਪੂਰਬ ਪੱਛਮ ਦੱਖਣ, ਮਨ ਵਾਸ਼ਨਾ ਲੱਗੀ ਅੱਗ। ਹੰਕਾਰ ਕੂੜ ਡੰਕਾਰਿਆ ਵਜਾਈਆ। ਪੇਟ ਕਾਰਨ ਮੈਨੂੰ ਕਰਦੇ ਬੁੱਧ, ਮੇਰੀ ਸੇਵਾ ਸੰਸਾਰੀ ਸਮਝ ਕੋਇ ਨਾ ਪਾਈਆ। ਸਾਹਿਬ ਸਤਿਗੁਰ ਤੂੰ, ਸਾਹਿਬ ਸਤਿਗੁਰ ਮੈਂ ਤੇਰੀ ਆਦਿ ਜੁਗਾਦਿ ਉਹ ਜੱਦ, ਜਿਸ ਦਾ ਚਰਵਾਹਾ ਕ੍ਰਿਸ਼ਨ ਰਖਵਾਲਾ ਗਵਾਲਾ ਨਜ਼ਰੀ ਆਈਆ। ਸਦੀ 14ਵੀਂ ਮੇਰਾ ਵੇਖ ਕੇ ਕੀ ਹੋਇਆ ਹੱਜ, ਹਜਾਤ ਮੇਰੀ ਪੂਰੀ ਨਾ ਕੋਈ ਕਰਾਈਆ। ਅੰਤ ਕੀ ਕੀਤਾ? ਧਰਮ ਦਵਾਰਿਓਂ ਮੈਨੂੰ ਸਾਰਿਆਂ ਦਿੱਤਾ ਕੱਢ। ਅੱਗੇ ਗਊ ਪੂਜਾ ਹੁੰਦੀ ਸੀ, ਧਰਮ ਦੁਆਰਿਆਂ ਦੇ ਵਿੱਚੋਂ ਉਹਨਾਂ ਨੇ ਕੱਢ ਦਿੱਤਾ, ਕਿਉਂਕਿ ਸੰਸਾਰੀ ਕੀ ਬਣ ਗਿਆ? ਕਸਾਈ ਬਣ ਗਿਆ। ਧਰਮ ਦਵਾਰਿਓਂ ਮੈਨੂੰ ਸਾਰਿਆਂ ਦਿੱਤਾ ਕੱਢ, ਮਾਲਕ ਹੋ ਕੇ ਪ੍ਰੇਮ ਸੱਚ ਨਾ ਕੋਈ ਕਮਾਈਆ। ਮੈਂ ਅੰਦਰ ਅੰਦਰ ਆਤਮ ਧਾਰ ਪਰਮਾਤਮਾ ਤੈਨੂੰ ਰਹੀ ਦੱਸ। ਨਿਰਗੁਣ ਨਿਰਵੈਰ ਤੇਰਾ ਧਿਆਨ ਲਗਾਈਆ। ਕੂੜ ਜੰਜਾਲ ਜਗਤ ਜਹਾਨ ਵਿੱਚੋਂ ਮੈਨੂੰ ਕੱਢ। ਬਿਨ ਤੇਰੀ ਕਿਰਪਾ ਹੋਏ ਨਾ ਕੋਈ ਸਹਾਈਆ। ਅਰਜ਼ ਗਊ ਕਰ ਰਹੀ।
ਕਿਉਂਕਿ ਜਦੋਂ ਸਤਿਗੁਰ ਨੇ ਧਰਤੀ ਦੇ ਉੱਤੇ ਆ ਕੇ ਪ੍ਰਗਟ ਹੋਏ ਆ ਤੇ ਸਾਰੇ ਬੋਲਣ ਲੱਗ ਗਏ। ਧਰਨੀ ਬੋਲ ਰਹੀ ਹੈ, ਨਦੀਆਂ ਬੋਲ ਰਹੀਆਂ, ਫੁੱਲ ਬੋਲ ਰਿਹਾ ਹੈ, ਗਊ ਬੋਲ ਰਿਹਾ, ਜੀਵ ਜੰਤ ਬੋਲ ਰਿਹਾ ਸਾਰੇ। ਕਿਹਦੇ ਕੋਲ ਬੋਲਦੇ ਆ? ਉਹ ਪਰਮਾਤਮਾ ਦੇ ਅੱਗੇ ਆਪਣੀ ਅਰਜ਼ ਕਰਦੇ ਆ, ਫਰਿਆਦ ਕਰਦੇ ਆ ਵੀ ਸਾਨੂੰ ਵੀ ਸੁਣ ਲਾ ਸਾਡੀ। ਅਬਿਨਾਸ਼ੀ ਕਰਤਾ ਕਹੇ, ਮੈਂ ਸਾਚੇ ਸੰਤਾਂ ਅੰਦਰ ਸ਼ਬਦ ਨਾਦ ਹੋ ਕੇ ਜਾਵਾਂ ਵੱਜ। ਸੋਈ ਸੁਰਤੀ ਸਭ ਦੀ ਦਿਆਂ ਜਗਾਈਆ। ਤਿੰਨ ਅਸੂ ਯਾਦਾਸ਼ਤ ਰਹਿ ਜਾਏ ਵਿੱਚ ਦੁਨੀਆ ਦੇ ਜੱਗ। ਜੇ ਸੰਤ ਸਹੇਲੇ ਮਿਲ ਕੇ ਕਦਮ ਲੈਣ ਉਠਾਈਆ। ਅੱਜ ਦਾ ਲੇਖ 5 ਚੇਤ ਪਹਿਲੋਂ ਲਿਖ ਕੇ ਦਿੱਤਾ ਦੱਸ। ਕਲਮ ਸ਼ਾਹੀ ਕਾਗਜ਼ ਨਾਲ ਵੰਡ ਵੰਡਾਈਆ। ਜਿਸ ਦਾ ਸੀਰ ਅੰਮ੍ਰਿਤ ਪੀਓ ਰਸ। ਮਾਂ ਦੀ ਮਾਂ ਗਊ ਨਜ਼ਰੀ ਆਈਆ। ਸਾਚੇ ਸੰਤ ਉਸ ਦੇ ਅੰਦਰ ਰੋਣ ਵਾਲੀ ਤੱਕੋ ਅੱਖ। ਜਿਹੜੀ ਬਾਹਰ ਨੇਤਰਾਂ ਤੋਂ ਪਰੇ ਡੇਰਾ ਲਾਈਆ। ਆਪਾਂ ਬਹੁਤ ਵਾਰੀ ਦੇਖਿਆ ਹੋਏਗਾ, ਕਈ ਵਾਰੀ ਆਪਣੇ ਕੋਲ ਮੱਝਾਂ ਵੀ ਸੀ, ਗਾਵਾਂ ਵੀ, ਜੇ ਉਹਨਾਂ ਦਾ ਕੋਈ ਕੱਟਾ ਵੱਛਾ ਮਰ ਜਾਂਦਾ ਤੇ ਰੋਂਦੀਆਂ ਸੀ। ਕਿ ਠੀਕ ਹੈ, ਆਪਾਂ ਨੂੰ ਸੁਣਾਈ ਨਹੀਂ ਸੀ ਦਿੰਦਾ, ਪਰ ਉਹਦੀਆਂ ਅੱਖਾਂ ਦੇ ਵਿੱਚੋਂ ਨੇਤਰ ਹੰਝੂ ਜਿਹੜੇ ਆ ਉਹ ਵਹਿੰਦੇ ਆ। ਹਕੀਕਤ ਵਿੱਚ ਹੱਕ ਪਛਾਣੋ ਸੱਚ, ਪਰਦਾ ਓਹਲਾ ਇੱਕ ਉਠਾਈਆ। ਫੇਰ ਇਸ ਸੰਗਠਨ ਤੋਂ ਕੋਈ ਨਾ ਰਹਿਣਾ ਵੱਖ, ਸਾਰੇ ਮਿਲ ਕੇ ਚੱਲਣ ਚਾਈਂ ਚਾਈਆਂ। ਸਰਬ ਸਾਧੂਆਂ ਨੂੰ ਦੇਣਾ ਦੱਸ, ਕਿਸੇ ਦਾ ਨਹੀਂ ਕੋਈ ਵਸ, ਜਿਸ ਵੇਲੇ ਨਾਲ ਪੁਰਖ ਅਕਾਲ ਦੀਨ ਦਿਆਲ, ਪਾਰ ਬ੍ਰਹਮ ਪਤ ਪਰਮੇਸ਼ਰ, ਦੀਨਾਂ ਨਾਥਾਂ ਦੀਨਨ ਹੋਏ ਸਹਾਈਆ। ਸਭ ਦੀ ਪਤ ਜੁਗ ਚੌਂਕੜੀ ਨਿਰਗੁਣ ਸਰਗੁਣ ਧਾਰ ਲੈ ਰੱਖ। ਸੰਤ ਸਤਿਗੁਰ ਲੋਕ ਮਾਤ ਲੈ ਪ੍ਰਗਟਾਈਆ। ਸਦਾ ਧਰਮ ਦਾ ਰੱਖਦਾ ਆਇਆ ਪੱਖ। ਧਰੂ ਪ੍ਰਹਲਾਦ ਦੇਣ ਗਵਾਹੀਆ। ਸਾਚੇ ਸੰਤਾਂ ਧਰਮ ਗੁਣਵੰਤਾਂ, ਜਿਨ੍ਹਾਂ ਆਪਣੇ ਹੱਥਾਂ ਨਾਲ ਕੀਤੇ ਦਸਤਖਤ, ਦਸਤ ਨਾਲ ਦਸਤ ਲੈਣ ਮਿਲਾਈਆ। ਕਦਮ ਕਦਮ ਨਾਲ ਚੱਲਣ ਹੱਸ ਹੱਸ, ਹਸਤੀ ਵਿੱਚੋਂ ਮਸਤੀ ਨਜ਼ਰੀ ਆਈ ਆ। ਚਾਰ ਕੁੰਟ ਦਹਿ ਦਿਸ਼ਾ, ਧਰਮ ਦਾ ਹੋਵੇ ਸਾਚਾ ਜਸ। ਅਧਰਮ ਦਾ ਬੇੜਾ ਦੇਣਾ ਡਬਾਈਆ। ਧਰਮ ਦਾ ਜਸ ਗਾਇਆ ਜਾਏਗਾ ਤੇ ਅਧਰਮ ਦਾ ਬੇੜਾ ਉਹ ਡੁੱਬ ਜਾਏਗਾ। ਕਲਯੁਗ ਕੂੜ ਕੁਰਿਆਰ, ਰੈਣ ਅੰਧੇਰੀ ਰਹਿਣ ਨਹੀਂ ਦੇਣੀ ਮਸ। ਸਾਚਾ ਚੰਦ ਸਤ ਧਰਮ ਦਾ ਨਾਮ ਦੇਣਾ ਚਮਕਾਈਆ। ਸਭ ਦੇ ਅੰਤਰ ਖੁਸ਼ੀ ਹੋਵੇ ਬੰਦ ਬੰਦ। ਬੰਦਗੀ ਵਿੱਚ ਗਊ ਮਾਤਾ ਦੀ ਮਸ਼ੰਦਗੀ ਦੇਣੀ ਕਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੰਤ ਸਹੇਲੇ ਆਪਣੇ ਰੰਗ ਰਿਆ ਰੰਗਾਈਆ। ਜਿੰਨੇ ਸੰਤ ਸਹੇਲੇ ਉਹਨਾਂ ਨੂੰ ਉਹਨੇ ਆਪਣੇ ਰੰਗ ਦੇ ਵਿੱਚ ਰੰਗ ਲਿਆ, ਆਪਣੇ ਵਰਗੇ ਬਣਾ ਲਿਆ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਚਾਹ, ਮੀਟ, ਸ਼ਰਾਬ, ਅਫੀਮ, ਭੰਗ, ਪੋਸਤ ਸਾਰਾ ਕੁਝ ਛਡਾ ਦਿੱਤਾ, ਕਿਉਂਕਿ ਹੱਤਿਆ ਨਹੀਂ ਕਰਨੀ, ਕਿਸੇ ਨਾਲ ਮਾੜਾ ਨਹੀਂ ਕਰਨਾ।
ਇਹ ਹਰ ਬਾਣੀ ਜਿਹੜੀ 3 ਅੱਸੂ ਸ਼ਹਿਨਸ਼ਾਹੀ ਸੰਮਤ 2 ਸੀ। ਅੰਮ੍ਰਿਤਸਰ ਦੁਰਗਿਆਣਾ ਮੰਦਰ ਗਊ ਹੱਤਿਆ ਦੇ ਨਿਮਿਤ ਸਮੇਲਨ ਸਵਾਮੀ ਗੰਗੇਸ਼ਵਰ ਦੇ ਨਾਲ ਹੋਇਆ ਸੀ। ਪਰ ਦੋ ਚਾਰ ਲਾਈਨਾਂ ਮੈਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦਾ। ਸਤ ਧਰਮ ਕਹੇ ਇਹ ਸਭ ਨਿਰਮਲ ਕਰ ਲੋ ਬੁੱਧ, ਵਿਵੇਕ ਆਪਣਾ ਆਪ ਬਣਾਈਆ। ਸੱਚ ਵਿਚਾਰ ਦੀ ਕਰੋ ਸੁਧ, ਸੰਤ ਸੱਜਣ ਮਿਲ ਕੇ ਖੁਸ਼ੀ ਮਨਾਈਆ। ਜਿਸ ਮਾਤਾ ਦਾ ਰਸਨਾ ਜਿਹਵਾ 32 ਦੰਦ ਸੀਰ ਪੀਤਾ ਦੁੱਧ, ਰਸ ਅੰਮ੍ਰਿਤ ਰਹੀ ਚੁਵਾਈਆ। ਗਊ ਕੀ ਹੈ? ਮਾਂ ਸੀ, ਮਾਂ ਹੈ। ਉਸ ਦਾ ਪਰਦਾ ਓਹਲਾ ਰਹੇ ਨਾ ਲੁਕ, ਭਾਰਤ ਵਾਸੀ ਵੇਖੋ ਨੈਣ ਉਠਾਈਆ। ਸਭ ਦੇ ਸਾਹਮਣੇ ਮੇਰੀ ਕਾਇਆ ਰਹੀ ਮੁੱਕ, ਉੱਚੀ ਕੂਕ ਕੂਕ ਸੁਣਾਈਆ। ਜ਼ਬਾ ਕਰਨ ਵਾਲਿਆਂ ਆਵੇ ਕੋਈ ਨਾ ਦੁੱਖ, ਦਰਦੀ ਹੋ ਨਾ ਦਰਦ ਵੰਡਾਈਆ। ਜੇ ਸ਼੍ਰੀ ਭਗਵਾਨ ਤਰਲੋਕੀ ਨਾਥ, ਇੱਕੋ ਆ ਜਾਵੇਂ ਸਨਮੁਖ, ਮੇਰਾ ਦੁੱਖ ਦਰਦ ਦੇ ਮਿਟਾਈਆ। ਗਰੀਬ ਨਿਮਾਣੀ ਕੋਝੀ ਕਮਲੀ, ਘਰ ਸੁਆਮੀ ਆ ਕੇ ਲੈ ਪੁੱਛ। ਵਾਂਗ ਦਰੋਪਤ ਲੱਜਿਆ ਲੈ ਰਖਾਈਆ। ਐ ਅਰਜ਼ ਕਰਦੀ ਆ, ਪਰਮਾਤਮਾ ਕਿਤੇ ਦਰੋਪਦੀ ਵਾਂਗ ਮੇਰੀ ਵੀ ਲੱਜਿਆ ਰੱਖ। ਬੇਸ਼ੱਕ ਮੈਂ ਤੁਹਾਨੂੰ ਹੋਰ ਨਹੀਂ ਦਿੰਦੀ ਕੁਛ, ਦੁੱਧ ਦਹੀਂ ਦੇ ਕੇ ਸਭ ਦੀ ਸੇਵ ਕਮਾਈਆ। ਚਾਰ ਵਰਨ 18 ਵਰਨ ਤੇਰੇ ਪਿਆਰ ਅੰਦਰ, ਸਾਰੇ ਇੱਕ ਵਾਰ ਬਹੁ ਉੱਠ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਹਿਰਦੇ ਅੰਦਰ ਕਰੇ ਸਫਾਈਆ।
ਗਊ ਕਹੇ ਮੈਂ ਤੱਕਾਂ ਇੱਕੋ ਗੋਬਿੰਦ, ਜੋ ਪ੍ਰਿਤਪਾਲਕ ਖਾਲਕ ਨਜ਼ਰੀ ਆਈਆ। ਜਿਸ ਦੀ ਧਾਰ ਸਾਗਰ ਸਿੰਧ, ਗਹਿਰ ਗੰਭੀਰ ਬੇਨਜ਼ੀਰ, ਪਰਦਾ ਓਹਲਾ ਅੰਦਰੋਂ ਦੇ ਉਠਾਈਆ। ਸੰਤ ਸਹੇਲੇ ਸੱਜਣ ਗੁਰਮੁਖ ਬਣਾ ਆਪਣੀ ਬਿੰਦ, ਬੰਦਨਾ ਇੱਕੋ ਦੇ ਜਣਾਈਆ। ਭਾਰਤ ਵਾਸੀਓ ਭਰਮ ਮਿਟਾਓ ਕੂੜੀ ਚਿੰਦ, ਭਾਂਡਾ ਭਰਮ ਭੰਨਾਈਆ। ਮੇਰੇ ਜਨਮ ਜਨਮ ਦੀ ਕਰਮ ਕਰਮ ਦੀ, ਬਿਨ ਸਾਚੇ ਸੰਤਾਂ ਲੱਥੇ ਕੋਈ ਨਾ ਚਿੰਦ। ਚਿੰਤਾ ਵਿੱਚੋਂ ਬਾਹਰ ਨਾ ਕੋਈ ਕਢਾਈਆ। ਤੁਹਾਡੇ ਵਰਗੀ ਪੰਜਾਂ ਤੱਤਾਂ ਵਾਲੀ ਮੇਰੀ ਜਿੰਦ। ਜੀ ਮੈਂ ਵੀ ਤੁਹਾਡੇ ਵਰਗੀ ਹਾਂ। ਤੁਹਾਡੇ ਵਰਗੀ ਪੰਜਾਂ ਤੱਤਾਂ ਵਾਲੀ ਮੇਰੀ ਜਿੰਦ, ਮਾਟੀ ਖਾਕੀ ਸੋਹਣੀ ਨਜ਼ਰੀ ਆਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਕਲਯੁਗ ਕੂੜੀ ਕਿਰਿਆ ਡੇਰਾ ਢਾਈਆ। ਇਹ ਸੀਗੀ ਹਰਬਾਣੀ ਸੱਚੇ ਪਾਤਸ਼ਾਹ ਨੇ 3 ਅੱਸੂ ਸ਼ਹਿਨਸ਼ਾਹੀ ਸੰਮਤ ਤੋਂ ਅੰਮ੍ਰਿਤਸਰ ਦੁਰਗਿਆਣਾ ਮੰਦਰ ਗਊ ਹੱਤਿਆ ਦੇ ਨਿਮਿਤ ਸਮੇਲਨ ਦੇ ਵਿੱਚ ਕੀਤੀ ਗਈ ਸੀ। ਸੋ ਮੈਂ ਇੱਥੇ ਹੀ ਹਰਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹਾਂਗਾ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੋਈ ਵਿਚਾਰ ਕਰਦਿਆਂ ਅੱਖਰ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਕਕਾਰਾਂ ਦਾ ਸਾਥ ਹੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀ, ਹਜ਼ੂਰ ਸ਼ਹਿਨਸ਼ਾਹ ਜੀ ਨੇ ਇੰਨੀ ਕਿਰਪਾ ਕੀਤੀ ਹੈ, ਐਦਾਂ ਦਾ ਹਰ ਬਾਣੀ ਦਾ ਲੇਖ ਭਗਤਾਂ ਦੇ ਕੰਨਾਂ ਦੇ ਵਿੱਚ ਸ਼ਬਦ ਗ੍ਰਹਿਣ ਪਾ ਦਿੱਤਾ, ਆਨੰਦ ਆ ਗਏ, ਆਨੰਦ। ਹਰ ਸੰਗਤ ਜੀ, ਗਊ ਮਾਤਾ ਹਿੰਦੂ ਧਰਮ ਦੇ ਮੁਤਾਬਕ ਜਦੋਂ ਮਾਨਸ ਜਨਮ ਮਿਲਦਾ ਤੇ ਉਸ ਤੋਂ ਪਹਿਲਾਂ ਕਹਿੰਦੇ ਗਊ ਜੂਨ ਮਿਲਦੀ ਆ। ਗਊ ਜੂਨ ਤੋਂ ਬਾਅਦ ਫਿਰ ਮਾਨਸ ਜਨਮ ਮਿਲਦਾ। ਦੇਖੋ ਗਊ ਮਾਤਾ ਦੀ ਪੁਕਾਰ, ਗਊ ਮਾਤਾ ਸੁੱਕਾ ਹਰਾ ਘਾਸ ਖਾਂਦੀ ਆ ਤੇ ਅੰਮ੍ਰਿਤ ਦਿੰਦੀ ਆ ਕਿਹਨਾਂ ਨੂੰ? ਮਾਨਸ ਜਨਮ ਨੂੰ, ਮਨੁੱਖ ਨੂੰ, ਮਾਨਸ ਜਨਮ ਨੂੰ, ਬੰਦਿਆਂ ਨੂੰ ਇੱਕ ਅੰਮ੍ਰਿਤ ਰੂਪੀ ਦੁੱਧ ਦਿੰਦੀ ਆ। ਇਸੇ ਤਰ੍ਹਾਂ ਜੰਮੂ ਦੀ ਧਰਤੀ ਤੇ ਇੱਕ ਜੀਵਨ ਸਿੰਘ ਤੇ ਇੱਕ ਸੋਭਾ ਸਿੰਘ ਜੀ ਹੋਏ ਆ। ਉਹਨਾਂ ਦਾ ਕਰਮ ਸੀ ਮਰੇ ਢੋਰਾਂ ਨੂੰ ਲਿਆਉਣਾ, ਉਹਨਾਂ ਦੀ ਖੱਲ ਲਾਹੁਣੀ। ਤੇ ਇੱਕ ਵਾਰੀ ਉਹਨਾਂ ਨੇ ਕਿਸੇ ਬੀਬੀ ਦੀ ਗਊ ਮਾਤਾ ਗੁਜ਼ਰ ਗਈ ਤੇ ਹਜੇ ਅੱਧ ਮੋਈ ਸੀ। ਉਹ ਜਾ ਕੇ ਮਾਤਾ ਨੂੰ ਕਹਿੰਦੇ, "ਮਾਤਾ, ਤੇਰੀ ਗਊ ਤਾਂ ਮਰ ਗਈ ਆ।" ਉਹਨਾਂ ਨੇ ਉਹ ਗਊ ਨੂੰ ਚੱਕ ਲਿਆਂਦਾ, ਉਹ ਜੀਂਦੀ ਦੀ ਖੱਲ ਲਾਹੁਣ ਲੱਗ ਪਏ। ਜਦੋਂ ਖੱਲ ਲਾਹੁੰਦੇ ਲਾਹੁੰਦੇ ਸ਼ੁਰੂ ਹੋਏ, ਧੌਣ ਤੋਂ ਹੇਠਾਂ ਨੂੰ ਧੜ ਵੱਲ ਨੂੰ ਆਏ ਤੇ ਗਾਂ ਤੜਫਣ ਲੱਗ ਪਈ। ਤੇ ਗਊ ਮਾਤਾ ਕਹਿੰਦੀ, "ਜੀਵਨ ਸਿੰਘ, ਸੋਭਾ ਸਿੰਘ, ਇਹ ਕੀ ਕਰਦੇ ਆ ਤੁਸੀਂ? ਮੈਨੂੰ ਜੀਂਦੇ ਨੂੰ ਛਿੱਲੀ ਜਾ ਰਹੇ ਆ।" ਉਸ ਵਕਤ ਗਊ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਦੇਵ ਜੀ ਉਸ ਧਰਤੀ ਤੇ ਆਏ, ਜੀਵਨ ਸਿੰਘ ਤੇ ਸੋਭਾ ਸਿੰਘ ਨੂੰ ਤਾਰ ਦਿੱਤਾ ਤੇ ਗਊ ਮਾਤਾ ਨੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, "ਐ ਅਕਾਲ ਪੁਰਖ, ਤੂੰ ਜੱਗ ਤੇ ਆਇਆ ਤੇ ਮੈਨੂੰ ਵੀ ਤਾਰ ਦਿੱਤਾ।" ਵੀਰ ਜੀ ਨੇ ਬਹੁਤ ਸੁੰਦਰ ਬਾਣੀ ਸੁਣਾਈ ਆ, ਸਾਡੇ ਰੌਂਗਟੇ ਖੜ੍ਹੇ ਹੋ ਗਏ ਆ। ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ ਡਾਕਟਰ ਸਾਹਿਬ ਜੀ ਦੀ। ਹੁਣ ਅਸੀਂ ਬੇਨਤੀ ਕਰਦੇ ਹਾਂ, ਸਾਡੇ ਕੋਲ ਆਦਮਪੁਰ ਤੋਂ ਵੀਰ ਹਰਿਕ੍ਰਿਸ਼ਨ ਜੀ ਆਏ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਹਰ ਸੰਗਤ ਨੂੰ।